ਮੰਦੇ ਵਿੱਚ ਦੋ ਚਾਰ ਗੱਲਾਂ ਹੈਗੀਆਂ ਜੋ ਮੈਂ ਅੱਜ ਤੁਹਾਡੇ ਨਾਲ ਸਾਰਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦਾ ਉਹ ਸਾਰੇ ਮੇਰੀ ਜ਼ਿੰਦਗੀ ਦੇ ਨਾਲ ਜੁੜੀਆਂ ਐ ਤੇ ਮੈਂ ਆਪਣੀ ਜ਼ਿੰਦਗੀ ਜਦੋਂ ਮੈਂ ਛੋਟੇ ਤੋਂ ਲੈ ਕੇ ਔਰ ਬड़ा ਜਦ ਤੱਕ ਹੋਇਆ ਉਹ ਮੈਂ ਚੀਜ਼ਾਂ ਆਬਜ਼ਰਵ ਕੀਤੀ ਸਮਾਜ ਦੇ ਵਿੱਚ ਕਿ ਕੀ ਕੀ ਚੀਜ਼ਾਂ ਜਿਹੜੀ ਆਪਣੇ ਸਮਾਜ ਦੇ ਵਿੱਚ ਹੈਗੀਆਂ ਜੋ ਮੈਨੂੰ ਲੱਗਦਾ ਹੈ ਕਿ ਇਦਾਂ ਦੇ ਪ੍ਰੋਗਰਾਮ ਅਵੇਅਰਨੈਸ ਔਰ ਸਾਡੀ ਸੋਚ ਥੋੜੀ ਜੀ ਬਦਲਣ ਦੀ ਲੋੜ ਹੈ ਜੋ ਸਾਡੀ ਕੁੜੀਆਂ ਦੇ ਪ੍ਰਤੀ ਹੈ ਜਦੋਂ ਅਸੀਂ ਪੈਦਾ ਹੋਏ ਜਦੋਂ ਕੋਈ ਸਾਡੇ ਘਰ ਜਦੋਂ ਬਚਪਨ ਦੀ ਗੱਲ ਕਰ ਰਹੇ ਜਦੋਂ ਪੁੱਤ ਜੰਮਦੇ ਆ ਤਾਂ ਦਾਦੀ ਹੋរី ਕਹਿੰਦੇ ਹੋ ਤੁਸੀਂ ਵੀ ਘਰ ਦੇ ਵਿੱਚ ਦੇਵਾ ਜਗਦਾ ਬਾਅਦ ਚ ਹੁਣ ਜਾ ਕੇ ਸਮਝ ਆਉਂਦਾ ਹੈ ਕਿ ਜਦੋਂ ਧੀ ਜਨਮ ਜਨਮ ਲੈਂਦੀ ਹੈ ਤਾਂ ਪੂਰਾ ਸੰਸਾਰ ਜਗਦਾ ਹੈ ਕਿਉਂਕਿ ਪੁੱਤ ਜੱਗਨ ਦੇ ਨਾਲ ਤਾਂ ਸਿਰਫ ਸਿਰਫ ਕਰ ਸਕਦਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੇਸਿਸ ਦੇਖੇ ਬਹੁਤ ਸਾਰੇ ਇਦਾਂ ਦੀ ਐਕਸਪੀਰੀਅੰਸ ਕੀਤੀ ਜਦੋਂ ਮੈਨੂੰ ਲੱਗਿਆ ਵੀ ਕੁੜੀਆਂ ਦੇ ਨਾਲ ਜਸਟਿਸ ਨਹੀਂ ਕੀਤਾ ਜਾਂਦਾ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਜੋ ਮੇਰੀ ਜੋ ਸਾਡੇ ਘਰ ਦੇ ਵਿੱਚ ਹੋਇਆ ਅਸੀਂ ਸਮਾਜ ਦੇ ਸੀ ਸਾਡੇ ਘਰ ਦੇ ਵਿੱਚ ਬਹੁਤ ਪੜਾਈ ਲਿਖਾਈ ਹੈ ਕਿ ਪੜੇ ਲਿਖੇ ਹੈ ਪਰ ਫਿਰ ਵੀ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਕਿਦਾਂ ਦੇ ਨਾ ਸੋਚ ਮਤਲਬ ਨਾ ਚਾਹੰਦੇ ਹੋਏ ਵੀ ਕੁੜੀਆਂ ਦੇ ਨਾਲ ਕਿਦਾਂ ਇੱਕ ਇਨਜਸਟਿਸ ਹੁੰਦਾ ਹੈ ਭੇਦਭਾਵ ਹੁੰਦਾ ਹੈ ਅਸੀਂ ਸਾਨੂੰ ਕੋਚਿੰਗ ਲੈਣ ਵਾਸਤੇ ਦਿੱਲੀ ਭੇਜਤਾ ਗਿਆ ਵੀ ਤੁਸੀਂ ਜਾਓ ਵੀ ਇੰਜੀਨੀਅਰਿੰਗ ਦੀ ਕੋਚਿੰਗ ਲੈ ਲਓ ਉੱਥੇ ਜਾ ਕੇ ਦਿੱਲੀ ਦੀ ਮੈਡੀਕਲ ਦੀ ਕਾਲਜ ਲੈ ਲਓ ਨਾਨ ਮੈਡੀਕਲ ਦੀ ਕੋਚਿੰਗ ਲੈ ਲਓ ਜਾ ਕੇ ਜਦੋਂ ਕਿ ਸਾਡੀ ਭੈਣ ਸੀਗੀ ਉਨੇ ਵੀ ਆਪਣੀ ਇੱਛਾ ਜ਼ਾਹਿਰ ਕੀਤੀ ਵੀ ਮੈਂ ਵੀ ਜਾ ਕੇ ਕੋਚਿੰਗ ਲੈਣੀ ਹੈ ਤੇ ਮੈਂ ਜਾ ਕੇ ਆਪਣਾ ਚੰਗਾ ਪਲੱਸ 1 ਪਲੱਸ 2 ਦੇ ਵਿੱਚ ਕੋਚਿੰਗ ਲੈ ਕੇ ਵਧੀਆ ਐਡਮਿਸ਼ਨ ਲਵਾਂਗੀ ਆਈਆਈਟੀ ਦੇ ਵਿੱਚ ਹੀ ਆ ਮੈਡੀਕਲ ਕਾਲਜ ਦੇ ਵਿੱਚ ਬਟ ਸਾਡੇ ਜਿਹੜੇ ਮਾਪੇ ਸੀ ਪਾਏ ਚਾਚੇ ਸੀ ਉਹਨਾਂ ਨੇ ਮੇਰੀ ਭੈਣ ਨੂੰ ਅਲਾਓ ਨਹੀਂ ਕੀਤਾ ਵੀ ਮੇਂ ਕੁੜੀਆਂ ਨੇ ਕੀ ਕਰੂਗੀ ਕੋਚਿੰਗ ਲੈ ਕੇ ਉਸ ਨੂੰ ਅਲਾਉ ਨਹੀਂ ਕੀਤਾ ਉਹ ਉਥੇ ਹੀ ਪਿੰਡ ਦੇ ਵਿੱਚ ਹੀ ਪੜ੍ਹੀ 11ਵੀਂ 12ਵੀਂ ਉਥੋਂ ਹੀ ਕੀਤੀ ਲੋਕਲੀ ਕਿਸੇ ਕਾਲਜ ਦੇ ਵਿੱਚ ਦਾਖਲਾ ਲਿਆ ਦਾਖਲਾ ਲੈਣ ਤੋਂ ਬਾਅਦ ਬੀਐਮਏ ਕੀਤੀ ਬੀਐਮਏ ਕਰਨ ਤੋਂ ਬਾਅਦ ਵਿਆਹ ਹੋ ਗਿਆ ਜਿਆ ਹੁਣ ਤਬਾਤ ਹੁਣ ਘਰੇ ਰਹਿੰਦੇ ਆਂ ਤੇ ਘਰ ਦੇ ਵਿੱਚ ਹੀ ਆਪਣੇ ਅੱਗੇ ਫੈਮਿਲੀ ਨੂੰ ਅੱਗੇ ਪਾਲਣ ਪੋਸਣ ਦਾ ਕੰਮ ਕਰ ਰਹੇ ਆਂ ਜਦੋਂ ਆਪਾਂ ਕਹਿੰਦੇ ਆ ਵੀ ਫਾਈਨੈਂਸ਼ਲੀ ਇੰਡੀਪੈਂਡੈਂਟ ਵੀ ਇੱਕ ਆਪਣੇ ਪੈਰਾਂ ਤੇ ਖੜਾ ਹੋਣ ਵਾਲਾ ਕੰਮ ਹੁਣ ਉਸ ਨੂੰ ਜੋ ਮਰਜ਼ੀ ਕਰੀ ਜਾਵੇ ਲੇਕਿਨ ਉਸ ਦੇ ਨਾਲ ਅਸੀਂ ਇੱਕ ਚੰਗਾ ਵਤੀਰਾ ਨਹੀਂ ਕੀਤਾ ਅਸੀਂ ਭੇਦਭਾਵ ਕੀਤਾ ਮੈਨੂੰ ਲੱਗਦਾ ਵੀ ਹਾਂ ਸਾਡੇ ਘਰ ਵਾਲਿਆਂ ਨੇ ਮੇਰੀ ਭੈਣ ਦੇ ਨਾਲ ਚੰਗਾ ਨਹੀਂ ਕੀਤਾ ਇਸ ਦੇ ਨਾਲ ਨਾਲ ਮੈਂ ਹੋਰ ਐਗਜ਼ਾਮਪਲ ਦੇਣਾ ਚਾਹੁੰਦਾ ਮੇਰੀ ਵਾਈਫ ਉਹ ਆਪਣੇ ਮਾਪਿਆਂ ਦੀ ਇਕੱਲੀ ਕੁੜੀ ਹੈ ਤੇ ਆਪਣੇ ਮਾਪਿਆਂ ਦੀ ਇਕੱਲੀ ਕੁੜੀ ਹੈ ਤੇ ਉਹਦਾ ਜਨਮ ਹੋਇਆ 1991 ਦੇ ਵਿੱਚ 1991 ਦੇ ਵਿੱਚ ਜਿਸ ਮਾਪਿਆਂ ਦੇ ਕੋਲ ਇਕੱਲੀ ਕੁੜੀ ਹੋਵੇ ਤੁਸੀਂ ਸੋਚ ਸਕਦੇ ਹੋ ਵੀ ਸਮਾਜ ਨੇ ਕਿੰਨਾ ਪ੍ਰੈਸ਼ਰ ਪਾਇਆ ਹੋਣਾ ਯਾਰ ਵੀ ਤੁਹਾਡੇ ਕੋਲ ਇਕੱਲੀ ਕੁੜੀ ਹੈ ਤੁਸੀਂ ਹੋਰ ਕਰ ਲਓ ਤੁਸੀਂ ਹੋਰ ਕੋਈ ਤੁਹਾਡੇ ਕੋਲ ਬੱਚੇ ਹੋਣੇ ਚਾਹੀਦੇ ਆ ਬਟ ਮੈਂ ਉਹਨਾਂ ਦੀ ਸੋਚ ਨੂੰ ਸਲਾਮ ਕਰਨਾ ਕਿ ਇਕੱਲੀ ਕੁੜੀ ਉਹਨਾਂ ਦੇ ਕੋਲ ਹੈ ਔਰ ਅੱਜ ਉਹ ਕੁੜੀ ਜਿਹੜੀ ਹੈ ਡੀਸੀ ਹੁਸ਼ਿਆਰਪੁਰ ਹੈ। ਔਰ ਇੱਕ ਚੀਜ਼ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਕਿ ਜਿੰਨੀ ਸੇਵਾ ਕੁੜੀਆਂ ਆਪਣੇ ਮਾਪਿਆਂ ਦੀ ਕਰਦੀ ਹੈ। ਘਟੋ ਘਟ ਨੂੰ ਦਾ ਰੋਜ਼ ਆਪਣੇ ਪੇਰੈਂਟਸ ਨੂੰ ਜਿਹੜੀ ਮੇਰੀ ਵਾਈਫ ਹੈ 3 ਤੋਂ 4 ਕੋਲਾ ਡੇਲੀ ਕਰਦੀ ਹੈ ਸਵੇਰੇ ਉੱਠਦੇ ਸ਼ਾਮ ਨੂੰ ਸੌਂਦੇ ਦੁਪਹਿਰ ਨੂੰ ਕਰਦੀ ਹੈ। ਉਹਨਾਂ ਦਾ ਹਾਲਚਾਲ ਕੁਛ ਵੀ ਹੈ ਵੀ ਤੁਸੀਂ ਠੀਕ ਹੋ ਤੁਸੀਂ ਰੋਟੀ ਖਾਧੀ ਹੈ ਤੁਸੀਂ ਨਹੀਂ ਖਾਧੀ ਹੈ ਤੁਸੀਂ ਕਿਵੇਂ ਕਰ ਰਹੇ ਹੋ ਤੁਹਾਡਾ ਦਵਾਈ ਟਾਈਮ ਤੇ ਲਈ ਹੈ ਕਿ ਨਹੀਂ ਲਈ ਹੈ ਉਹ ਦੂਜੇ ਹੱਥ ਆਪਾਂ ਦੇਖੀ ਵੀ ਮੇਰੀ ਜਿੱਦ ਗੱਲ ਮੈਂ ਕਰਾਂ ਜਾਂ ਕਿਸੇ ਹੋਰ ਦੀ ਮੁੰਡਿਆ ਦੀ ਗੱਲ ਕਰਾਂ ਅਸੀਂ ਇੰਨੀ ਸੇਵਾ ਨਹੀਂ ਕਰਦੇ ਆਪਣੇ ਮਾਪਿਆਂ ਦੀ ਮੈਨੂੰ ਇਸ ਦੇ ਵਿੱਚ ਕੋਈ ਗੁਰੇਜ਼ ਗੁਰੇਜ਼ ਨਹੀਂ ਹੈਗਾ ਵੀ ਕੈਨ ਨੂੰ ਇਹ ਐਡਮਿਟ ਕਰਨ ਨੂੰ ਵੀ ਮੈਂ ਦਿਨ ਦੇ ਵਿੱਚ ਹੋ ਸਕਦਾ ਮੈਂ ਇੱਕ ਕਾਲ ਕਰਦਾ ਹਾਂ ਜਾਂ ਦੋ ਕਾਲ ਕਰਦਾ ਹਾਂ ਬਟ ਮੇਰੀ ਜਿਹੜੀ ਵਾਈਫ ਹੈ ਇਹ ਕੁੜੀਆਂ ਆਉ ਆਪਣੇ ਮਾਪਿਆਂ ਦੀ ਬਹੁਤ ਸੇਵਾ ਕਰਦੀਆਂ। ਇਸ ਦੇ ਨਾਲ ਨਾਲ ਹੀ ਮੈਂ ਹੋਰ ਇੱਕ ਐਗਜ਼ਾਮਪਲ ਦਿੰਨਾ ਸਾਡੀ ਇੱਕ ਕੋਰਟ ਲੱਗਦੀ ਹੈ ਜਿਹਦੇ ਵਿੱਚ ਅਸੀਂ ਕਹਿੰਦੇ ਆ ਵੀ ਸੀਨੀਅਰ ਸਿਟੀਜ਼ਨ ਕੋਰਟ ਜਿਹਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਦੀ ਜਦੋਂ ਸੇਵਾ ਸੰਭਾਲ ਨਹੀਂ ਹੁੰਦੀ ਉਹ ਸਾਡੇ ਕੋਲ ਆਉਂਦੇ ਆ ਵੀ ਮੇਰਾ ਪੁੱਤ ਹੀ ਆ ਮੇਰੀ ਮੇਰੇ ਬੱਚੇ ਵੀ ਦੀ ਸੇਵਾ ਸੰਭਾਲ ਨਹੀਂ ਕਰ ਰਹੇ ਤੇ ਜਿਹੜੀ ਮੈਂ ਪ੍ਰਾਪਰਟੀ ਉਹਦੇ ਨਾਮ ਲਾਈ ਹੈ ਉਹਨੂੰ ਤੁਸੀਂ ਤੋੜ ਕੇ ਮੇਰੇ ਨਾਮ ਵਾਪਸ ਕਰ ਦਿਓ। ਨੜੇ 90% ਜਿਹੜੇ ਬਜ਼ੁਰਗ ਹੈ ਉਹ ਆਪਣੇ ਪੁੱਤ ਦੇ ਅਗੇਂਸਟ ਹੁੰਦੇ ਸਾਡੇ ਕੋਲ ਕੋਈ ਵੀ ਆਪਣੀ ਧੀ ਦੇ ਦਿਲ ਇਸ ਵਿੱਚ ਹੁੰਦਾ ਸਾਡੇ ਕੋਲ ਇਸ ਕਰਕੇ ਮੇਰੇ ਬਸ ਮੈਨੂੰ ਲੱਗਿਆ ਵੀ ਅੱਜ ਮੈਂ ਇਹ ਵਿਚਾਰ ਸਾਂਝੇ ਕਰਾਂ ਜੋ ਮੈਨੂੰ ਲੱਗਦਾ ਵੀ ਸਾਡੇ ਸਮਾਜ ਦੇ ਵਿੱਚ ਔਰ ਦੂਰ ਹੋਣੇ ਚਾਹੀਦੇ ਆ ਤਾਂ ਇਸ ਕਰਕੇ ਮੇਰੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੋਚ ਆਪਾਂ ਨੂੰ ਬਦਲਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਆ ਸੈਕਸ ਰੇਸ਼ਿਓ ਮੁੰਡਿਆਂ ਦੇ ਮੁੰਡਿਆਂ ਦੇ ਅਨੁਪਾਤ ਕੁੜੀਆਂ ਦੀ ਰੇਸ਼ਿਓ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਘਟ ਹੈ ਕਿਉਂ ਕਿ ਆਪਾਂ ਪੰਜਾਬ ਦੇ ਵਿੱਚ ਆਪਾਂ ਬੈਸ ਖਿਆਤ ਦਿੰਦੇ ਆ ਵੀ ਧਰਤੀ ਸਾਡੀ ਮਾਂ ਹੈ ਬਟ ਧਰਤੀ ਦੇ ਵਿੱਚ ਕੁੜੀਆਂ ਵਾਸਤੇ ਹੋ ਸਕਦਾ ਸਾਡੇ ਕੋਲ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਆਪਾਂ ਦੇ ਕੋਲ ਜਿਆਦਾ ਸਪੇਸ ਨਹੀਂ ਦਿੰਦੇ ਆ ਪਰ ਨਾਲ ਬਟ ਮੈਂ ਅੱਜ ਸਾਡੇ ਇੱਥੇ ਮਾਪੇ ਜਿਹੜੇ ਆਏ ਨੇ ਉਹਨਾਂ ਨੂੰ ਮੈਂ ਸਲਾਮ ਕਰਦਾ ਹਾਂ ਮੈਂ ਉਹਨਾਂ ਦੀ ਸੋਚ ਨੂੰ ਉਹਨਾਂ ਨੇ ਜਿਹੜਾ ਅੱਗੇ ਇਸ ਚੀਜ਼ ਨੂੰ ਆਪਣੀ ਸੋਚ ਬਦਲ ਰਿਹਾ ਹੈ ਔਰ ਕੁੜੀਆਂ ਨੂੰ ਅੱਗੇ ਲੈ ਕੇ ਜਾ ਰਿਹਾ ਹੈ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੁੜੀਆਂ ਜਿਹੜੀਆਂ ਅਸੀਂ ਜਿੰਨੇ ਵੀ ਸਕੂਲ ਦੇ ਫੰਕਸ਼ਨ 'ਤੇ ਜਾਂਦੇ ਆਂ 10ਵੀਂ ਦਾ ਹੋ ਗਿਆ 12ਵੀਂ ਦਾ ਹੋ ਗਿਆ ਮੈਰਿਟੋਰੀਅਸ ਬੱਚਿਆਂ ਬੱਚੀ ਦੇ ਵਿੱਚ 10 ਦੇ ਵਿੱਚੋਂ 9 ਕੁੜੀਆਂ ਹੁੰਦੀਆਂ 9 ਕੁੜੀਆਂ ਜਿਹੜੀਆਂ ਹੈਗੀਆਂ ਉਹ ਜੇ 10 ਅਸੀਂ ਟੌਪ ਬੱਚੇ ਲੱਭਦੇ ਆਂ 10 ਦੇ ਵਿੱਚੋਂ 9 ਕੁੜੀਆਂ ਟੌਪ ਹੁੰਦੀਆਂ ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਬਹੁਤ-ਬਹੁਤ ਮੁਬਾਰਕਾ ਦੇਣਾ ਚਾਹੁੰਦਾ ਔਰ ਮੇਰੇ ਵੱਲੋਂ ਬਹੁਤ ਵਧਾਈ ਲੋੜੀ ਦੀਆਂ ਔਰ ਅਸੀਂ ਅੱਜ ਦਾ ਹੀ ਅੱਗੇ ਆਪਣੀ ਸੋਚ ਨੂੰ ਬਦਲੀਏ ਔਰ ਖਾਸ ਇਸ ਮੌਕੇ ਤੇ ਮੇਰੀ ਪ੍ਰਿੰਸੀਪਲ ਮੈਮ ਨਾਲ ਵੀ ਸਲਾਹ ਹੋ ਰਹੀ ਸੀ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਕੁਝ ਕੁੜੀਆਂ ਦੇ ਕਾਲਜ ਨੂੰ ਜ਼ਰੂਰ ਕੁਝ ਦੇ ਕੇ ਜਾਈਏ ਤੇ ਅਸੀਂ ਐਮਐਲਐ ਸਾਹਿਬਾਨਾ ਨਾਲ ਵੀ ਗੱਲਬਾਤ ਕੀਤੀ ਹੈ ਤੇ ਅਸੀਂ 10 ਲੱਖ ਰੁਪਏ ਜਿੱਥੇ ਪ੍ਰਿੰਸੀਪਲ ਮੈਡਮ ਚਾਹਣ ਕਿ ਉਹ 10 ਲੱਖ ਰੁਪਏ ਜਿੱਥੇ ਵੀ ਉਹ ਸਾਨੂੰ ਕਹਿਣਗੇ ਅਸੀਂ ਉੱਥੇ 10 ਲੱਖ ਰੁਪਏ ਲਗਾਉਂਦੇ ਆਂ ਥੈਂਕ ਯੂ